ਖਬਰਾਂ ਦੀ ਸ਼ੁਰੂਆਤ ਕਰੀਏ ਖਾਸ ਖਬਰ ਤੋਂ ਸ਼ਰਮਾ ਜੀ। ਜਦੋਂ ਕਿਸੇ ਖਾਸ ਫਿਰਕੇ ਦੇ ਨਾਲ ਸੰਬੰਧਿਤ ਜਾਂ ਕਿਸੇ ਖਾਸ ਥਾਂ ਦੇ ਨਾਲ ਸੰਬੰਧਿਤ ਸੁਰਖੀਆਂ, ਘਟਨਾਵਾਂ, ਹਵਾਲੇ ਜਾਂ ਖਬਰਾਂ ਸਾਹਮਣੇ ਆਉਣ ਜਾਂ ਕੋਈ ਖਾਸ ਕੋਈ ਨੈਰੇਟਿਵ ਸਾਹਮਣੇ ਆਵੇ ਤਾਂ ਉਹਦੇ ਤੇ ਸਵਾਲ ਉੱਠਣੇ ਸੁਭਾਵਿਕ ਜਿਹੀ ਗੱਲ ਹੈ। ਗੱਲ ਕਰੀਏ ਦਰਬਾਰ ਸਾਹਿਬ ਦੀ, ਕਹਿੰਦੇ ਇੱਕ ਨਹੀਂ ਦੋ ਨਹੀਂ ਬਲਕਿ ਕਈ ਵਾਰ ਈਮੇਲ ਆ ਚੁੱਕੀ ਹੈ ਜਿਹਦੇ ਵਿੱਚ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਵਾਰ-ਵਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਧਮਕੀਆਂ ਕੌਣ ਦੇ ਰਿਹਾ ਜੀ?
ਪ੍ਰਵੀਨ ਜੀ, ਬਿਲਕੁਲ ਇਹ ਗੱਲ ਸਹੀ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮਾਮਲੇ 'ਚ ਲਗਾਤਾਰ ਈਮੇਲ ਰਾਹੀਂ ਪੰਜ ਧਮਕੀਆਂ ਸਾਹਮਣੇ ਆਈਆਂ, ਜਿਹਦੋਂ ਬਾਅਦ ਵੀ ਸਰਕਾਰ
ਜੀ ਜੀ ਠੀਕ ਹੈ ਠੀਕ ਹੈ
ਜਿਹਤੋਂ ਬਾਅਦ ਵੀ ਸਰਕਾਰ ਅਜੇ ਤੱਕ ਚੁੱਪ। ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਕਿ ਪਹਿਲੀਆਂ ਦੋ ਤਿੰਨ ਧਮਕੀਆਂ ਦਾ ਜਦੋਂ ਜਾਣਕਾਰੀ ਮਿਲੀ ਸੀ ਤਦ ਇਹ ਪਿਛਲੇ ਤਿੰਨ ਕੁ ਦਿਨਾਂ ਤੋਂ ਇਹ ਘਟਨਾਵਾਂ ਲਗਾਤਾਰ ਹੋ ਰਹੀਆਂ, ਤੇ ਉਹ ਪਹਿਲੀਆਂ ਦੋ ਤਿੰਨ ਈਮੇਲ ਮਿਲਣ ਤੋਂ ਬਾਅਦ, ਧਮਕੀਆਂ ਮਿਲਣ ਤੋਂ ਬਾਅਦ, ਉਹਦੀ ਜਾਣਕਾਰੀ ਮਿਲਣ ਤੋਂ ਬਾਅਦ ਵੀ ਆਪਾਂ ਉਸ ਨੂੰ ਜ਼ਿਆਦਾ ਉਜਾਗਰ ਕਰਨਾ ਇਸ ਲਈ ਦਰੁਸਤ ਨਹੀਂ ਸਮਝਿਆ ਕਿ ਇਹਦੇ ਨਾਲ ਕਈ ਵਾਰ ਸੰਗਤ ਦੇ ਮਨ 'ਚ ਭੈ, ਭਰਮ ਜਾਂ ਫਿਰ ਇਹ ਹੁੰਦਾ ਕਿ ਇਹ ਇਹ ਆਪਾਂ ਕਿਉਂ ਫੈਲਾ ਰਹੇ ਹਾਂ, ਇਹ ਡਰ ਭੈ।
ਹੂੰ ਹੂੰ ਹਾਂਜੀ ਹਾਂਜੀ
ਸੋ ਇਸ ਲਈ ਇਸ ਕਾਨੂੰਨੀ ਪ੍ਰਕਿਰਿਆ ਆਪਣੇ ਹਿਸਾਬ ਨਾਲ ਕੰਮ ਕਰੇ, ਦੋਸ਼ੀਆਂ ਨੂੰ ਫੜੇ ਜਾਣ, ਈਮੇਲ ਦੇ ਰਾਹੀਂ ਟਰੇਸ ਹੋ ਜਾਵੇ, ਸਾਰਾ ਕੁਝ ਉਹ ਪ੍ਰਕਿਰਿਆ ਹੋਵੇ।
ਹੂੰ ਹਾਂਜੀ।
ਪਰ ਜਦੋਂ ਇਹ ਘਟਨਾਵਾਂ ਰੁਕ ਨਹੀਂ ਰਹੀਆਂ ਸੀ, ਪੰਜ ਹੋ ਗਈਆਂ ਤੇ ਖੁਦ ਐਸਜੀਪੀਸੀ ਨੇ ਸਾਹਮਣੇ ਆ ਕੇ ਗੱਲ ਜਨਤਕ ਕੀਤੀ ਹੈ, ਫਿਰ ਇਹ ਸਾਰਿਆਂ ਦਾ ਫਰਜ਼ ਬਣਦਾ ਕਿ ਫਿਰ ਇਹਦੇ ਉੱਤੇ ਗੱਲ ਬੋਲ ਜਾਣੀ ਚਾਹੀਦੀ ਹੈ।
ਹੂੰ ਹੂੰ ਜੀ।
ਸੋ ਕੋਈ ਦੋ ਰਾਏ ਨਹੀਂ ਕਿ ਉੱਥੇ ਹਰ ਰੋਜ਼ ਇੱਕ ਲੱਖ ਤੋਂ ਵੱਧ ਸੰਗਤ ਔਸਤਨ ਹਰ ਰੋਜ਼ ਪਹੁੰਚ ਰਹੀ ਹੈ, ਔਰ ਸ਼ਨੀ ਐਤਵਾਰ ਵਾਲੇ ਦਿਨ ਜਾਂ ਛੁੱਟੀ ਵਾਲੇ ਦਿਨ, ਕੋਈ ਗੁਰਪੁਰਬ ਦਿਹਾੜੇ, ਸ਼ਹੀਦੀ ਦਿਹਾੜੇ ਵਾਲੇ ਦਿਨ ਤਾਂ ਇਹ ਗਿਣਤੀ ਦੋ ਤੋਂ ਲੱਖ ਤੋਂ ਵੀ ਟੱਪ ਜਾਂਦੀ ਹੈ।
ਹੂੰ ਹੂੰ ਹੂੰ
ਸੋ ਇਹ ਜਿਹੜੀ ਲੱਖ ਪਲੱਸ ਸੰਗਤ ਹਰ ਰੋਜ਼ ਆਉਂਦੀ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੋਰ ਧਰਮਾਂ ਫਿਰਕਿਆਂ ਦੇ ਲੋਕ ਵੀ ਹੁੰਦੇ।
ਹੂੰ
ਸਿੱਖ ਭਾਈ ਤੋਂ ਵੱਧ ਤਾਂ ਹੋਰ ਧਰਮਾਂ ਦੇ, ਹੋਰ ਫਿਰਕਿਆਂ ਦੇ, ਹੋਰ ਸੂਬਿਆਂ ਦੇ ਲੋਕ ਇਸ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਆ ਰਹੇ ਨੇ।
ਹੂੰ
ਇਸ ਲਈ ਚੌਂ ਦਰਵਾਜ਼ੇ ਨੇ ਜਿਹਦੇ ਉਹ ਸਾਰੇ ਵਰਨਾਂ ਲਈ ਖੁੱਲ੍ਹਾ ਉਹ ਤਾਂ, ਹੈਨਾ।
ਹੂੰ ਹੂੰ
ਇਸ ਅਨੁਸਾਰ ਸਾਂਝੀਵਾਲਤਾ ਦਾ ਜਿਹੜਾ ਸਥਾਨ ਸੁਨੇਹਾ ਦਿੰਦਾ ਹੋਵੇ, ਜਿਹੜਾ ਸਰਬੱਤ ਦੇ ਭਲੇ ਦੀ ਅਰਦਾਸ ਜਿੱਥੋਂ ਹੁੰਦੀ ਹੋਵੇ, ਜਿੱਥੇ ਆ ਕੇ ਹਰ ਜੀਵ ਨੂੰ ਸਕੂਨ ਸ਼ਾਂਤੀ ਮਿਲਦੀ ਹੋਵੇ, ਉਹ ਕੌਣ ਉਡਾਉਣਾ ਚਾਹੁੰਦਾ,
ਜੀ ਜੀ ਹੂੰ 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 ਹੂੰ
ਉਸ ਨੂੰ ਕੌਣ ਨੁਕਸਾਨ ਪਹੁੰਚਾਉਣਾ ਚਾਹੁੰਦਾ, ਕਿਹਨੂੰ ਤਕਲੀਫ ਹੈ ਇਸ ਏਕੇ ਤੋਂ, ਕਿਹਨੂੰ ਤਕਲੀਫ ਹੈ ਸਾਂਝੀਵਾਲਤਾ ਤੋਂ, ਕਿਹਨੂੰ ਇਸ ਅਕੀਦਤ ਦੇ ਸਥਾਨ ਦੇ ਤੋਂ ਤਕਲੀਫ ਹੈ, ਇਹ ਸਮਝਣ ਦੀ ਵੀ ਇਹਦੇ ਪਿੱਛੇ ਕਿਹੜੀ, ਨਾ ਤਾਂ ਦਰਬਾਰ ਸਾਹਿਬ ਕੋਈ ਰਾਜਨੀਤਿਕ ਧਿਰ ਹੈ, ਨਾ ਦਰਬਾਰ ਸਾਹਿਬ ਕੋਈ ਜ਼ਮੀਨ ਜਾਇਦਾਦ ਦਾ ਕਿਸੇ ਨਾਲ ਵੰਡ ਵਡਈਆ ਹੈ, ਕਿਸੇ ਨਾਲ ਵੱਟ ਸਾਂਝੀ ਹੈ, ਕੋਈ ਜ਼ਮੀਨੀ ਵਿਵਾਦ ਹੈ, ਹਨਾ, ਨਾ ਕਿਸੇ ਨਾਲ ਪੈਸੇ ਦਾ ਲੈਣ ਦੇਣ ਦਾ ਕੋਈ ਝਗੜਾ ਹੈ, ਨਾ ਕਿ ਕੋਈ ਇੱਥੋਂ ਕੋਈ ਫਿਰਕੂਵਾਦ ਹੁੰਦਾ, ਕੁਛ ਹੁੰਦਾ।
ਸਹੀ ਜੀ ਹੂੰ ਬਿਲਕੁਲ ਸਹੀ ਹੂੰ ਹੂੰ
ਫਿਰ ਇਹ ਕੌਣ ਹੈ ਮਤਲਬ ਕਿ ਜਿਹਨੂੰ ਇਸ ਪਵਿੱਤਰ ਸਥਾਨ ਤੋਂ ਵੀ ਇਹ ਮਤਲਬ ਤਕਲੀਫ ਹੋਵੇ, ਕਿਹੜੀਆਂ ਧਿਰਾਂ ਨੇ?
ਹੂੰ
ਤੇ ਉਹਦੇ ਨਾਲੋਂ ਵੀ ਵੱਡੀ ਗੱਲ ਕਿ ਪੰਜ ਪੰਜ ਈਮੇਲ ਆ ਜਾਣ ਔਰ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਆ ਕੇ ਇਹ ਕਹੇ ਕਿ ਜੀ ਦੇਸ਼ ਦਾ ਪ੍ਰਧਾਨ ਮੰਤਰੀ ਤੇ ਦੇਸ਼ ਦਾ ਗ੍ਰਹਿ ਮੰਤਰੀ ਮੋਦੀ ਔਰ ਅਮਿਤ ਸ਼ਾਹ ਨੇ ਵੀ ਫਿਕਰ ਪ੍ਰਗਟਾਇਆ
ਹੂੰ ਹੂੰ ਤੇ ਗ੍ਰਹਿ ਮੰਤਰਾਲਾ। ਹੂੰ ਹੂੰ
ਕਿ ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਤੁਹਾਡਾ ਕੰਮ ਫਿਕਰ ਪ੍ਰਗਟਾਉਣਾ ਹੀ ਹੈ,
ਹੂੰ ਸਹੀ ਹੈ, ਬਿਲਕੁਲ ਸਹੀ।
ਤੇ ਅੱਜ ਤੱਕ ਉਹ ਕਿਉਂ ਨਹੀਂ ਟਰੇਸ ਹੋਇਆ ਅੱਜ ਤੱਕ?
ਹੂੰ
ਤੇ ਦੂਸਰੇ ਪਾਸੇ ਜਿਹੜੀ ਪੰਜਵੀਂ ਈਮੇਲ ਆਈ ਹੈ, ਉਹ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਟੈਗ
ਹੂੰ ਹੂੰ
ਹੈ, ਮਤਲਬ ਕਿ ਜਿਹੜਾ ਮੈਂਬਰ ਪਾਰਲੀਮੈਂਟ ਹੈ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ, ਉਹਨੂੰ ਵੀ ਟੈਗ ਹੈ।
ਹੂੰ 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 ਠੀਕ ਹੈ।
ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਬਾਰੇ ਤਾਂ ਮੈਨੂੰ ਪਤਾ ਹੈ ਕਿ ਬਈ ਜੇ ਕੇਜਰੀਵਾਲ ਨੇ ਪੰਜਾਬ 'ਚ ਕੋਈ ਪੱਥਰ ਦਾ ਉਦਘਾਟਨ ਕਰਨ ਆਉਣਾ ਹੈ, ਕੇਜਰੀਵਾਲ ਨੇ ਕਰਨ ਆਉਣਾ ਹੈ, ਕੇਜਰੀਵਾਲ ਨੇ ਕਿਤੇ ਮੁੱਖ ਮਹਿਮਾਨ ਬਣ ਕੇ ਆਉਣਾ ਹੈ, ਹੈਨਾ, ਕਿਤੇ ਚੌਪਰ ਤੇ ਝੂਟਾ ਲੈਣ ਜਾਣਾ ਹੈ, ਜਿੱਥੇ ਵੀ ਆਉਣਾ ਕੁਝ ਕਰਨਾ, ਤਾਂ ਉਹਦੀ ਜਦੇ ਮੁੱਖ ਮੰਤਰੀ ਪੋਸਟਰ ਜਾਂ ਸਾਂਝਾ ਕਰ ਦਿੰਦੇ ਆਪਣੇ ਪੇਜ ਤੇ।
ਹੂੰ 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 ਸਹੀ ਹੈ, ਬਿਲਕੁਲ।
ਅੱਛਾ, ਕੋਈ ਕਲਾਕਾਰ ਆ ਜਾਵੇ, ਕੋਈ ਲੀਡਰ ਆ ਜਾਵੇ, ਕੋਈ ਵਿਦੇਸ਼ੀ ਵਫਦ ਵਫਦ ਆ ਜਾਵੇ, ਉਹ ਘਰੇ ਮਿਲਣ ਆ ਜਾਵੇ, ਉਹਨਾਂ ਕੇ ਸਾਥ ਰੋਟੀ ਖਾਈ, ਉਨਕੇ ਸਾਥ ਮਿਲੇ, ਉਹਦੀਆਂ ਫੋਟੋਆਂ ਜਦੇ ਪਾ ਦਿੰਦੇ।
ਨਾਲ ਦੀ ਨਾਲ, ਨਾਲ ਦੀ ਨਾਲ।
ਇਸ ਘਟਨਾ ਤੇ ਤੁਹਾਡਾ ਰਿਐਕਸ਼ਨ ਕਿੱਥੇ ਹੈ ਜੀ ਅਜੇ ਤੱਕ?
ਹੂੰ
ਨਾ ਰਿਐਕਸ਼ਨ ਨਾ ਐਕਸ਼ਨ, ਦੋਵਾਂ ਚੋਂ ਦੱਸ ਦੇਣ ਮੁੱਖ ਮੰਤਰੀ ਸਾਹਿਬ ਕੀਤਾ ਕੀ ਅਜੇ ਤੱਕ।
ਹੂੰ
ਤੇ ਤੁਸੀਂ ਤੁਰੇ ਫਿਰਦੇ ਹੋ ਤੇ ਤੁਹਾਨੂੰ ਹੁਣ ਤਾਂ ਟੈਗ ਵੀ ਹੋ ਗਈ ਪਹਿਲਾਂ ਜਦੋਂ ਕਹਿੰਦੇ, ਪਰ ਵੈਸੇ ਵੀ ਗ੍ਰਹਿ ਮੰਤਰੀ ਹੋ ਤੁਸੀਂ ਪੰਜਾਬ ਦੇ, ਤੁਸੀਂ ਪੰਜਾਬ ਦੇ ਮੁੱਖ ਮੰਤਰੀ, ਤੇ ਦੁਨੀਆ ਭਰ ਦੇ ਵਿੱਚ ਮਤਲਬ ਕਿ ਅਕੀਦਤ ਵਾਲੇ ਸਥਾਨਾਂ ਦੇ ਵਿੱਚੋਂ ਪ੍ਰਮੁੱਖ ਸਥਾਨ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ,
ਸਹੀ ਹੈ। ਹੂੰ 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 ਹੂੰ
ਤੇ ਫਿਰ ਤੁਹਾਡੀ ਚੁੱਪੀ ਕਿਉਂ ਹੈ ਜੀ?
ਹੂੰ ਸਹੀ ਗੱਲ, ਬਿਲਕੁਲ।
ਹੁਣ ਇਸ ਇਸ ਤੋਂ ਦੂਸਰੇ ਪਾਸੇ
ਹੂੰ ਹੂੰ
ਜਦੋਂ ਪਰਨੀਤ kaur ਦੇ ਖਾਤੇ ਚੋਂ ਉਹਦੀ ਤਨਖਾਹ ਉੱਡ ਗਈ ਸੀ ਐਮਪੀ ਵਾਲੀ ਇੱਕ ਵਾਰ, ਮੇਰਾ ਖਿਆਲ
ਹਾਂਜੀ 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 ਹੂੰ ਮੈਨੂੰ ਯਾਦ ਆ ਮਾਮਲਾ।
ਚੌਵੀ ਘੰਟਿਆਂ ਚੋਂ ਵਾਪਸ ਆ ਗਈ ਸੀ ਉਹਦੇ ਖਾਤੇ 'ਚ।
ਹੂੰ
ਤੇ ਉਹ ਸਾਈਬਰ ਸੈੱਲ ਉਸ ਸਮੇਂ ਨਾਲੋਂ ਤਾਂ ਹੁਣ ਹੋਰ ਤਕੜੇ ਹੋ ਗਏ ਹੋਣੇ ਨਾ, ਟੈਕਨੋਲੋਜੀ ਤਾਂ ਉਹਦੇ ਨਾਲ ਹੋਰ ਹਾਈਟੈਕ ਹੋ ਗਈ ਹੋਣੀ ਨਾ।
ਸਹੀ ਗੱਲ ਹੈ, ਬਿਲ- ਬਿਲਕੁਲ। ਹੂੰ
ਤੇ ਅੱਜ ਤੱਕ ਤੁਹਾਡੇ ਤੋਂ ਈਮੇਲ ਟ੍ਰੇਸ ਨਹੀਂ ਹੋਈ, ਬਾਹਰੋਂ ਚੱਲਦੀ ਜੀ, ਅੰਦਰੋਂ ਚੱਲਦੀ ਜੀ, ਇੱਥੋਂ ਹੁੰਦੀ ਜੀ, ਉੱਥੋਂ ਹੁੰਦੀ ਜੀ, ਅਜੇ ਤੱਕ ਉਹਨਾਂ ਸਾਹਮਣੇ।
ਕੁਛ ਤਾਂ ਦੱਸੋ। ਹੂੰ
ਮੁੱਖ ਮੰਤਰੀ ਸਾਹਿਬ, ਅੰਮ੍ਰਿਤਸਰ ਦਾ ਇਹ ਖੇਤਰ ਜਿਸ ਨੂੰ ਉਡਾਉਣ ਦੀਆਂ ਕਦੇ ਗੁਰੂ ਰਾਮਦਾਸ ਜੀ ਦੇ ਲੰਗਰ ਹਾਲ ਦੀ, ਕਦੇ ਜੀ ਪਾਈਪਾਂ ਚ ਆਰਡੀਐਕਸ ਭਰ ਦਾਂਗੇ ਜੀ, ਕਦੇ ਧਮਾਕੇ ਕਰ ਦਾਂਗੇ ਜੀ, ਕਦੇ ਆਹ ਕਰ ਦਾਂਗੇ ਜੀ, ਉਹ ਸਾਰੀਆਂ ਜੋ ਈਮੇਲ ਆ ਰਹੀਆਂ, ਮੁੱਖ ਮੰਤਰੀ ਸਾਹਿਬ ਇਹ ਖੇਤਰ ਸਾਰਾ ਕਿਸੇ ਥਾਣੇ ਦੀ ਹੱਦ 'ਚ ਪੈਂਦਾ ਹੋਣਾ
ਬਿਲਕੁਲ।
ਹੈ, ਕਿਸੇ ਕਿਸੇ ਮਤਲਬ ਕਿ ਸਾਈਬਰ ਸੈੱਲ ਦੇ ਅਧਿਕਾਰ ਖੇਤਰ 'ਚ ਆਉਂਦਾ ਹੋਣਾ, ਕਿੱਥੇ ਉਹ ਟੀਮਾਂ?
ਆਉਂਦਾ ਹੋਣਾ। ਹੂੰ
ਫਿਰ ਇਹ ਕਹਿੰਦੇ ਜੀ ਇਹ ਪੰਜਾਬ, ਰਾਜਸਥਾਨ, ਗੁਜਰਾਤ, ਪੱਛਮੀ ਬੰਗਾਲ, ਇਹ ਜਿਹੜੇ ਸਰਹੱਦੀ ਸੂਬੇ ਨੇ ਜੀ, ਪੰਜਾਹ ਕਿਲੋਮੀਟਰ ਦਾ ਦਾਇਰਾ ਕੇਂਦਰ ਦੇ ਕੰਟਰੋਲ 'ਚ।
ਹੂੰ
ਕੰਟਰੋਲ ਹੈ ਤੁਹਾਡਾ ਕਿ ਜ਼ਿੰਮੇਵਾਰੀ ਵੀ ਹੈ?
ਸਹੀ ਹੈ, ਬਿਲਕੁਲ ਜੀ।
ਕਿੱਥੇ ਨਿਭਾਈ ਜ਼ਿੰਮੇਵਾਰੀ ਅਜੇ ਤੱਕ?
ਹੂੰ।
ਜਾਂ ਫਿਰ ਤੁਸੀਂ ਇਹਨਾਂ ਈਮੇਲ ਦੀਆਂ ਧਮਕੀਆਂ ਦੇ ਵਿੱਚ ਕੌਣ ਕੰਟਰੋਲ ਕਰਨਾ ਚਾਹੁੰਦਾ ਸਾਰਾ ਕੁਝ? ਕੱਲ ਨੂੰ ਇੱਥੇ ਮਸ਼ੀਨਾਂ ਲੱਗੀਆਂ ਹੋਣ ਬੜੀਆਂ ਬੜੀਆਂ, ਹੈਂ, ਸੰਗਤ ਡਰਦੀ ਉਹ ਘਟ ਜਵੇ, ਹੈਂ, ਕੀ ਇਹ ਸੰਗਤ ਦੀ ਆਮਦ ਘਟਾਉਣ ਲਈ ਕੋਈ ਸ਼ਰਾਰਤ ਹੋ ਰਹੀ ਹੈ?
ਹੂੰ। ਸਹੀ ਹੈ, ਬਿਲਕੁਲ ਜੀ।
ਜਾਂ ਇਸ ਨੂੰ ਉਸ ਕੜੀ ਵਜੋਂ ਵੀ ਦੇਖੀਏ ਪ੍ਰਵੀਨ ਜੀ ਕਿ ਜਦੋਂ ਪਾਕਿਸਤਾਨ ਨਾਲ ਚਾਰ ਦਿਨ ਦੀ ਲੜਾਈ ਲੱਗੀ ਤਦ ਵੀ ਇਸ ਸਥਾਨ ਨੂੰ ਤੁਸੀਂ ਸਾਹਮਣੇ ਲਿਆਉਂਦੇ ਰਹੇ ਜੀ ਕਿ ਇੱਥੇ ਜੀ ਬੰਬ ਰੱਖਣ ਦੀ ਤਿਆਰੀ ਹੈ ਜੀ, ਇੱਥੇ ਮਿਜ਼ਾਈਲ ਡੇਗਣ ਦੀ ਤਿਆਰੀ ਹੈ ਜੀ, ਇਹਨੂੰ ਉਡਾਉਣ ਦੀ ਤਿਆਰੀ ਹੈ ਜੀ, ਪਾਕਿਸਤਾਨ ਤੇ ਹਮਲਾ ਕਰਨ ਵਾਲਾ ਸੀ ਜੀ, ਹੈ ਨਾ, ਅਸੀਂ ਰਾਹ 'ਚ ਰੋਕ ਲਈਆਂ ਜੀ ਮਿਜ਼ਾਈਲਾਂ, ਹਵਾ 'ਚ ਉਡਾਤੀਆਂ ਜੀ, ਫਿਰ ਜੀ ਇੱਥੇ ਅਸੀਂ ਸਾਂਚਾ ਫਿੱਟ ਕਰ ਲਿਆ ਸੀ ਜੀ ਮਿਜ਼ਾਈਲਾਂ ਡੇਗਣ ਵਾਲਾ, ਉਹ ਸਾਡਾ ਉਹ ਸਾਰਾ ਕੁਝ ਝੂਠ ਨਿਕਲਿਆ ਬਾਅਦ 'ਚੋਂ।
ਜੀ। ਹੂੰ, ਹੂੰ, ਹੂੰ। ਹੂੰ।
ਤੇ ਹੁਣ ਆਹ ਘਟਨਾਵਾਂ, ਇਹ ਸਾਰੀ ਪ੍ਰਕਿਰਿਆ, ਇਹ ਸਭ ਦੇ ਦਰਮਿਆਨ ਜਿੱਥੇ ਪੰਜਾਬ ਸਰਕਾਰ ਦੀ ਸਿਸਟਮ ਦੀ ਚੁੱਪ ਤੇ ਅਣਦੇਖੀ ਰੜਕ ਰਹੀ ਆ, ਉੱਥੇ ਫਿਕਰ ਪ੍ਰਗਟਾਉਣ ਵਾਲੀਆਂ ਧਿਰਾਂ ਦਾ ਵੀ ਕੋਈ ਸਿਆਸੀ ਫਿਕਰ ਤਾਂ ਨਹੀਂ ਇਹਦੇ ਪਿੱਛੇ ਕਿ ਕਦੇ ਉਹ ਘਟਨਾ ਪਾਕਿਸਤਾਨ ਵਾਲੇ ਮਸਲੇ ਦੀ ਤੇ ਕਦੇ ਹੁਣ ਆਹ ਘਟਨਾ ਈਮੇਲ ਵਾਲੀ, ਕਿਤੇ ਇਹਦੇ ਵਿੱਚੋਂ ਪੰਜਾਬ ਦੀ ਹੈ ਸਿੱਖਾਂ ਦੀ ਵੋਟ ਹਥਿਆਉਣ ਦੀ ਰਾਜਨੀਤੀ ਤਾਂ ਨਹੀਂ ਹੋ ਰਹੀ ਕਿ ਦੇਖੋ ਸਾਨੂੰ ਕਿੰਨਾ ਫਿਕਰ ਹੈ।
ਹੂੰ। ਹੂੰ, ਹੂੰ, ਹੂੰ। ਹੂੰ।
ਹਰ ਹਰ ਐਂਗਲ ਸ਼ੰਕਾ ਸ਼ੋਭਾ ਆਊਗਾ ਜਦੋਂ ਤੱਕ ਸਹੀ ਨਹੀਂ ਫੜਿਆ ਜਾਂਦਾ।
ਜੀ, ਜੀ, ਬਿਲਕੁਲ।
ਹਰ ਐਂਗਲ ਤੇ ਬਚਣਾ ਪਊਗਾ ਕਿ ਕਿਤੇ ਇਹਦੇ ਪਿੱਛੇ ਰਾਜਨੀਤੀ ਤਾਂ ਨਹੀਂ ਕੰਮ ਕਰ ਰਹੀ।
ਹੂੰ। ਸਹੀ।
ਸੋ ਇਸ ਹਰ ਪੱਖ ਤੋਂ ਇਹ ਸਮਝਣ ਦੀ ਲੋੜ ਹੈ ਕਿ ਇਸ ਸਥਾਨ ਨਾਲ ਕਿਹਨੂੰ ਪੀੜ ਹੋ ਸਕਦੀ ਹੈ,
ਜੀ।
ਕਿਹੜੇ ਗੈਂਗ ਨੂੰ, ਕਿਹੜੇ ਲੁੱਟ ਖੋਹ ਵਾਲੀ ਧਿਰ ਨੂੰ, ਕਿਹੜੀ ਸਿਆਸਤ ਨੂੰ, ਹੈ ਨਾ, ਕਿਹੜੇ ਫਿਰਕੂ ਘਰਾਣਿਆਂ ਨੂੰ ਕਿਹਨੂੰ ਤਕਲੀਫ ਹੈ। ਇਹ ਅਜੇ ਤੱਕ ਸਰਕਾਰ ਉਹ ਈਮੇਲ ਦਾ ਕੱਚ ਸੱਚ ਕਿਉਂ ਨਹੀਂ ਸਾਹਮਣੇ ਲਿਆ ਸਕੀ? ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਇਹਦੇ ਲਈ ਸਵਾਲਾਂ ਦੇ ਘੇਰੇ 'ਚ ਹੈ। ਸੰਗਤ ਤੇ ਕੋਈ ਪ੍ਰਭਾਵ ਨਹੀਂ ਪੈਣ ਵਾਲਾ। ਇਹੋ ਜਿਹੇ ਸਥਾਨ ਤੇ ਤਾਂ ਉਹੀ ਲੋਕ ਡਰਦੇ ਹੋਣੇ ਜਿਹੜੇ ਫਿਰ ਐਫ ਆਈ ਆਰ ਕਰਾਉਂਦੇ ਨੇ ਜੀ ਕਿ ਮੇਰੇ ਗੋਲੀ ਮਾਰਨ ਲੱਗੇ ਸੀ ਜੀ, ਮੇਰੇ ਐਂ ਕਰਨ ਲੱਗੇ ਸੀ, ਹੈ ਨਾ।
ਹੂੰ। ਹੂੰ, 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 ਹੂੰ।
ਇਹੋ ਜਿਹੇ ਥਾਵਾਂ ਦੇ ਉੱਤੇ ਤਾਂ ਆਈਆਂ ਮੌਤਾਂ ਸ਼ਹੀਦੀਆਂ 'ਚ ਬਦਲਦੀਆਂ ਨੇ, ਇਸ ਲਈ ਇਹ ਥਾਵਾਂ ਤੇ ਜਾ ਕੇ ਕੋਈ ਮਰਨ ਤੋਂ ਨਹੀਂ ਡਰਦਾ।
ਹੂੰ। ਹੂੰ, ਜੀ ਬਿਲਕੁਲ। ਨਾਲੇ ਇਹ ਵੀ ਗੱਲ ਆ ਨਾ ਸ਼ਰਮਾ ਜੀ ਵੀ ਆਪਾਂ ਦੇਖਿਆ ਜਿਵੇਂ ਹੁਣ ਤੁਸੀਂ ਦੱਸ ਹੀ ਰਹੇ ਸੀ ਵੀ ਗ੍ਰਹਿ ਮੰਤਰਾਲੇ ਨੇ, ਪ੍ਰਧਾਨ ਮੰਤਰੀ ਨੇ ਵੀ ਦੁੱਖ ਪ੍ਰਗਟਾਇਆ, ਉਹ ਵੀ ਇਹਦੇ ਤੇ ਨਜ਼ਰ ਨਜ਼ਰ ਰੱਖਣ ਨਾਲ ਥੋੜ੍ਹਾ ਕੁਛ ਹੁੰਦਾ। ਜਿਵੇਂ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਸਵਾਲ ਖੜਾ ਕੀਤਾ ਵੀ ਕੋਈ ਨਾ ਕੋਈ ਥਾਣਾ ਤਾਂ ਹੋਊਗਾ ਹੀ, ਕੋਈ ਨਾ ਕੋਈ ਉੱਥੇ ਹੋਰ ਸਾਈਬਰ ਸੈੱਲ ਦਾ ਕੋਈ ਦਾਇਰੇ ਖੇਤਰ ਤਾਂ ਆਉਂਦਾ ਹੀ ਹੋਣਾ। ਔਰ ਇਹ ਬਹੁਤ ਵਾਜਬ ਤੁਹਾਡਾ ਸਵਾਲ ਆ ਜਿਹੜਾ ਤੁਸੀਂ ਪਾਕਿਸਤਾਨ ਵਾਲੇ ਮਾਮਲੇ ਦੇ ਨਾਲ ਚੁੱਕਿਆ, ਕਿਉਂਕਿ ਉਹਨਾਂ ਨੇ ਸ਼ਾਇਦ ਕਿਹਾ ਵੀ ਸੀਗਾ ਵੀ ਅਸੀਂ ਪਾਕਿਸਤਾਨ ਪੰਜਾਬ ਨੂੰ ਜੰਗ ਦਾ ਅਖਾੜਾ ਨਹੀਂ ਅਸੀਂ ਬਣਾਵਾਂਗੇ, ਉਹਨਾਂ ਵੱਲੋਂ ਵੀ ਇਹ ਬਿਆਨ ਆਇਆ ਸੀ। ਤੇ ਜੇਕਰ ਕੋਈ ਦੁਸ਼ਮਣ ਦੇਸ਼ ਦੀ ਸਿਆਸਤ ਆ, ਜੇ ਮੰਨ ਲਓ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਆਪਾਂ ਚੱਲ ਗਏ, ਤੇ ਉਹਨੂੰ ਐਕਸਪੋਜ਼ ਕਿਹਨੂੰ ਕਰਨਾ, ਕਿਹਨੇ ਕਰਨਾ, ਉਹਦਾ ਪਰਦਾਫਾਸ਼ ਕਿਹਨੇ ਕਰਨਾ? ਸੋ ਤੁਹਾਡੀ ਚੁੱਪ ਹੀ ਤੁਹਾਡੇ ਤੁਹਾਡੇ ਬਾਰੇ ਕਈ ਸ਼ੰਕਾਵਾਂ ਨੂੰ ਜਨਮ ਦਿੰਦੀ ਹੈ।